ਤਾਂ ਦੇਖੋ, ਸਾਡੀ ਟ੍ਰੈਡੀਸ਼ਨਲ ਜਿਹੜੀ ਕੁਕਿੰਗ ਸੀਗੀ, ਉਹ ਕਿੰਨੀ ਜ਼ਬਰਦਸਤ ਦੇਖਣ ਦੇ ਵਿੱਚ ਔਰ ਟੇਸਟ ਦੇ ਵਿੱਚ।
ਤੇਜ਼ ਚਾਕੂ ਲੈ ਕੇ ਆਰਾਮ ਨਾਲ ਤੁਸੀਂ ਇਸ ਤਰ੍ਹਾਂ ਗੋਲ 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 ਇਹਨਾਂ ਨੂੰ ਕੱਟ ਲੈਣਾ। ਆ ਦੇਖੋ,
ਜਿਵੇਂ ਅੰਗਰੇਜ਼ਾਂ ਦੇ ਸਵਿਸ ਰੋਲ ਹੁੰਦੇ ਨੇ, ਉਸ ਤਰ੍ਹਾਂ ਦਾ ਰੋਲ ਇਹ ਬਣ ਗਿਆ।
ਇਹ ਇਸ ਤਰ੍ਹਾਂ ਤੁਹਾਡੇ ਕੱਟ। ਆ ਦੇਖੋ।
ਦੇਖੋ ਅੰਦਰ ਕਿੰਨਾ ਸ਼ਾਨਦਾਰ ਇਹਦੇ ਵਿੱਚ ਜਿਹੜਾ ਇਹ, ਕੈਮਰਾਮੈਨ ਸਾਹਿਬ ਇਹਨੂੰ ਇਸ ਤਰ੍ਹਾਂ ਕਰ ਦਈਏ, ਆ ਦੇਖੋ, ਇਸ ਤਰ੍ਹਾਂ ਸਿੱਧਾ ਦਿਖੂਗਾ। ਦੇਖੋ ਕਿੰਨਾ ਸ਼ਾਨਦਾਰ ਲੇਅਰਸ ਇਹਦੇ ਵਿੱਚ ਬਣੇ ਨੇ ਔਰ ਅੰਦਰ ਵਾਲਾ ਸਾਰਾ ਜਿਹੜਾ ਹੈਗਾ ਉਹ ਬੇਸਣ ਉਹ ਪੱਕ ਗਿਆ ਹੋਇਆ। ਤਾਂ ਸਾਡੇ ਪੁਰਾਣੇ ਜਿਹੜੇ ਬਜ਼ੁਰਗ ਸੀ, ਐਕਸਪੈਰੀਮੈਂਟ ਕਰਦੇ ਸੀ ਔਰ ਸਮਾਂ ਦਿੰਦੇ ਸੀ ਔਰ ਬੜੇ ਸ਼ੌਂਕ ਨਾਲ ਚੀਜ਼ਾਂ ਨੂੰ ਬਣਾਉਂਦੇ ਸੀ। ਜਿਹੜੀਆਂ ਚੀਜ਼ਾਂ ਨੂੰ ਅੱਜ ਦੀ ਡੇਟ 'ਚ ਅਸੀਂ ਸਿੱਟ ਦਿੰਦੇ ਹਾਂ, ਉਹਨਾਂ ਦੇ ਵਿੱਚੋਂ ਹੀ ਇੰਨਾ ਹਾਈ ਨਿਊਟ੍ਰੀਸ਼ਨ ਔਰ ਇੰਨਾ ਸਵਾਦ ਜਿਹੜਾ ਖਾਣਾ ਹੈ ਉਹ ਬਣਾਇਆ ਜਾ ਸਕਦਾ, ਜਿਹੜਾ ਕਿ ਅੱਜ ਦੇ ਬੱਚੇ ਤਾਂ ਵਿਸਰ ਹੀ ਗਏ। ਕਸੂਰ ਬੱਚਿਆਂ ਦਾ ਨਹੀਂ ਹੈ, ਅਸੀਂ ਸ਼ਾਇਦ ਬਣਾਉਣੇ ਛੱਡ ਗਏ ਉਹ ਚੀਜ਼ਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਅੱਜ ਹੈ ਮੰਗਲਵਾਰ। ਅੱਜ ਆਪਾਂ ਬਣਾਵਾਂਗੇ ਪਤੋੜ, ਅਰਬੀ ਦੇ ਪੱਤੇ। ਇਹਨਾਂ ਦੇ ਬਹੁਤ ਜ਼ਬਰਦਸਤ ਪਕੌੜੇ ਕਹਿ ਸਕਦੇ ਹੋ, ਪਤੋੜ ਬਣਦੇ ਨੇ। ਤੇ ਮੇਰੇ ਵਾਈਫ ਜਿਹੜੇ ਇੱਕ ਡਾਕਟਰ ਵੀ ਨੇ ਤੇ ਨਿਊਮਰੋਲੋਜਿਸਟ ਵੀ ਨੇ, ਨੰਬਰਾਂ ਦੀ ਬਹੁਤ ਗਹਿਣ ਅਧਿਐਨ ਹੈ ਉਹਨਾਂ ਦਾ। ਨੰਬਰ, ਤੁਹਾਡੀ date of birth, mobile number ਦੇਖ ਕੇ ਸਭ ਅਗਲਾ ਪਿਛਲਾ ਸਭ ਪਤਾ ਲੱਗ ਜਾਂਦਾ ਉਹਨਾਂ ਨੂੰ। ਨੰਬਰ ਚੇਂਜ ਕਰਕੇ, ਨਾਮ ਚੇਂਜ ਕਰਕੇ ਕਿਵੇਂ ਸਮੇਂ ਦੇ ਹੇਰ ਫੇਰ ਨੂੰ ਬਦਲਣਾ ਉਹ ਵੀ ਜਾਣਦੇ ਨੇ ਤੇ ਬਹੁਤ ਵਧੀਆ ਕੁੱਕ ਵੀ ਨੇ। ਤੇ ਜਦੋਂ ਪਤੌੜ ਦੀ ਗੱਲ ਹੋਈ ਤਾਂ ਇੱਕਦਮ ਇੱਕ ਚਹਿਕ ਗਏ ਔਰ ਕਹਿੰਦੇ ਕਿ ਸਾਡੀ ਨਾਨੀ ਬਹੁਤ ਵਧੀਆ ਪਤੌੜ ਬਣਾਉਂਦੀ ਸੀ। ਆਜੋ ਅਵਨੀਤ ਜੀ, ਤੁਸੀਂ ਤੇ ਸਤਿ ਸ਼੍ਰੀ ਅਕਾਲ ਬੁਲਾਓ ਸਾਡੇ ਸਾਰੇ ਪਰਿਵਾਰ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅੱਜ ਮੈਨੂੰ ਮੌਕਾ ਮਿਲਿਆ ਤੁਹਾਨੂੰ ਲੋਕਾਂ ਨੂੰ ਦਿਖਾਉਣ ਦਾ, ਜੋ ਮੈਂ ਕਦੀ ਘੱਟ ਘੱਟ ਹੀ ਕਰਦੀ ਹੁੰਦੀ ਹਾਂ, ਘੱਟ ਵੱਧ ਹੀ ਕਰਦੀ ਹਾਂ, ਬਟ ਅੱਜ ਮੈਂ ਕਿਹਾ ਚਲੋ, ਮੈਨੂੰ ਨਾਨੀ ਯਾਦ ਆ ਗਈ ਜਦੋਂ ਉਹਨਾਂ ਨੂੰ ਪਤੌੜ ਦੀ ਗੱਲ ਕੀਤੀ, because ਉਹੀ ਬਣਾ ਪਾਉਂਦੇ ਸੀਗੇ। ਅੱਜ ਮੈਂ ਬਣਾ ਕੇ ਦਿਖਾਉਂਦੀ ਹਾਂ ਸਾਰਿਆਂ ਨੂੰ। ਮੈਂ ਯਾਦ ਤਾਜ਼ਾ ਕਰਦੀ ਹਾਂ।
ਤੋਂ ਪਹਿਲਾਂ ਤਾਂ ਆਪਾਂ ਲਵਾਂਗੇ ਪਤੌੜ ਦੇ ਪੱਤੇ ਔਰ ਇਹਨਾਂ ਦੇ ਪਿੱਛੇ ਆ ਜਿਹੜੀ ਮੋਟੀ ਸਟੈਮ ਹੈ, ਇਹਨੂੰ ਕੱਟੋ ਜੀ। ਕਿਵੇਂ ਤੁਸੀਂ ਇਹਨੂੰ ਕੱਢਦੇ ਹੋ, ਉਹਨੂੰ ਕਰੋ।
ਇਸ ਨੂੰ ਬਸ ਤੁਸੀਂ ਇਸ ਤਰ੍ਹਾਂ ਪਕੜ ਕੇ ਪਤਲਾ ਜਿਹਾ, ਹਲਕਾ ਜਿਹਾ ਇਸ ਤਰ੍ਹਾਂ ਇਹਨੂੰ ਇੰਝ ਵੀ ਕਰ ਸਕਦੇ ਹਾਂ ਅਸੀਂ ਤੇ ਇੰਝ ਲੈ ਕੇ ਜਾਣਾ ਅਸੀਂ। ਥੋੜ੍ਹਾ ਜਿਹਾ ਪੈਂਚਰ ਹੋ ਜਾਏ ਤਾਂ ਕੋਈ ਫਰਕ ਨਹੀਂ ਪੈਂਦਾ, ਬਟ ਇੱਕ ਗੱਠ ਅਗਰ ਹੋਏਗੀ ਤਾਂ ਗੱਠ ਦੇ ਨਾਲ ਸਾਨੂੰ ਪ੍ਰੋਬਲਮ ਆਏਗੀ ਕਿ ਫੋਲਡਿੰਗ 'ਚ ਬਹੁਤ ਮੁਸ਼ਕਿਲ ਆਏਗੀ। ਸਿਰਫ ਉਹਦਾ ਕਰਨ ਦਾ ਮਕਸਦ ਇਹ ਹੈ ਕਿ ਸਿਰਫ ਗੱਠ ਨੂੰ ਖਤਮ ਕਰਨਾ ਹੈ।
ਤੇ ਵੈਸੇ ਇਹਨੂੰ ਤੁਸੀਂ ਕੈਂਚੀ ਦੇ ਨਾਲ ਵੀ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਮਕਸਦ ਇਹੀ ਹੈ ਕਿ ਇਹ ਜਿਹੜੀ ਇਹਦੀ ਪਿਛਲੀ ਰਿਬ ਹੈ ਪੱਤੇ ਦੀ, ਇਹ ਸਾਰੀ ਆਪਾਂ ਹਟਾ ਦਈਏ। ਤੇ ਇਹ ਹਟਾ ਕੇ ਇੱਕ ਤਾਂ ਵਿਛ ਜਾਏਗਾ ਚੰਗੀ ਤਰ੍ਹਾਂ ਔਰ ਇੱਕ ਇਹ ਫੋਲਡ ਜਿਹੜਾ ਉਹ ਆਰਾਮ ਨਾਲ ਜਿਹੜਾ ਪੱਤਾ ਉਹ ਹੋ ਜਾਏਗਾ। ਤੇ ਆਪਾਂ ਇਹ ਪੱਤੇ ਪਹਿਲਾਂ ਹੀ ਇਹਨਾਂ ਦੀਆਂ ਰਿਬਸ ਹਟਾ ਚੁੱਕੇ ਹਾਂ, ਕਾਫੀ ਸਾਰੇ ਪੱਤੇ ਰੈਡੀ ਕਰ ਚੁੱਕੇ ਹਾਂ ਆਪਾਂ। ਤੇ ਹੁਣ ਆਪਾਂ ਬਣਾਉਂਦੇ ਹਾਂ ਬੈਟਰ। ਇਹਦੇ ਬੈਟਰ ਵਾਸਤੇ ਅਸੀਂ ਲਵਾਂਗੇ ਬੇਸਨ, 1.5 ਕੱਪ ਬੇਸਨ।
ਹਾਂ, ਡੇਢ ਕਟੋਰੇ, 1.5 ਕੱਪ ਬੇਸਨ।
ਤੋਂ 100 ਗ੍ਰਾਮ ਇੱਕ ਕੱਪ ਦੇ ਵਿੱਚ ਆਇਆ, ਜੇ ਵਜ਼ਨ ਦੇ ਹਿਸਾਬ ਨਾਲ ਦੇਖਣਾ ਤਾਂ ਇਹ ਤੁਹਾਡਾ 150 ਗ੍ਰਾਮ ਇਹਦੇ ਵਿੱਚ ਆ ਗਿਆ ਬੇਸਨ।
ਹਾਂਜੀ।
ਔਰ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ, 1 ਚਮਚ ਨਮਕ ਜੀ।
ਇੱਕ ਚਮਚ ਨਮਕ। ਹਾਂਜੀ ਹਾਂਜੀ।
ਤੋਂ ਅੱਧਾ ਚਮਚ ਆਪਾਂ ਪਾਵਾਂਗੇ ਇਹਦੇ ਵਿੱਚ ਅਜਵਾਇਣ। ਇਹਨੂੰ ਹੱਥ ਤੇ ਮਸਲ ਕੇ ਪਾਵਾਂਗੇ ਤਾਂ ਕਿ ਟੁੱਟ ਕੇ ਇਹਦਾ ਜਿਹੜਾ ਅਰੋਮਾ ਹੈ ਉਹ ਬਹੁਤ ਵਧੀਆ ਨਿਕਲ ਕੇ ਆਵੇ। ਔਰ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਹਲਦੀ ਜੀ।
ਥੋੜ੍ਹੀ ਜਿਹੀ ਹਲਦੀ। ਹਾਂਜੀ
ਇਹ ਅੱਧਾ ਚਮਚ, ਇੰਨੀ ਹਲਦੀ ਬਹੁਤ ਹੈ ਜੀ। ਤੋਂ ਅੱਧਾ ਚਮਚ ਆਪਾਂ ਪਾਵਾਂਗੇ ਹਲਦੀ।
ਹਾਂਜੀ।
ਤੋਂ ਇਹਨੂੰ ਖਟਾਈ ਵੀ ਦੇਣੀ ਹੈ ਥੋੜੀ, ਤਾਂ
ਹਾਂ, ਖਟਾਈ ਕਿਉਂਕਿ ਗਲੇ 'ਚ ਕਈ ਵਾਰ ਲੱਗਣ ਲੱਗ ਪੈਂਦਾ, ਚਾਹੇ ਨਿੰਬੂ ਪਾ ਸਕਦੇ ਜਾਂ ਅਮਚੂਰ ਪਾ ਸਕਦੇ ਹਾਂ, ਕੋਈ ਵੀ ਖਟਾਈ ਅਸੀਂ ਯੂਜ਼ ਕਰ ਸਕਦੇ ਹਾਂ।
ਇੰਨਾ ਆਪਾਂ ਇਹਦੇ ਵਿੱਚ ਪਾ ਦਈਏ ਅੰਬਚੂਰਨ।
ਹਾਂਜੀ ਹਾਂਜੀ ਹਾਂਜੀ।
ਔਰ ਇਹ ਸਾਰੇ ਡਰਾਈ ਇਨਗਰੀਡੀਐਂਟਸ ਆਪਾਂ ਪਹਿਲ, ਹਾਂ, ਇਹ ਲਾਲ ਮਿਰਚ ਵੀ ਪਾਣੀ ਹੈ ਜੀ ਇਹਦੇ 'ਚ।
ਮਿਰਚ, ਲਾਲ ਮਿਰਚ। ਹਾਂਜੀ।
ਇਹਨੂੰ ਅੱਧਾ ਚਮਚ ਆਪਾਂ ਇਹਦੇ ਵਿੱਚ
ਹਰੀ ਮਿਰਚ ਵੀ ਪਾਣੀ ਥੋੜ੍ਹੀ, ਅੱਧਾ ਚਮਚ ਪਾ ਦਾ, ਤਿੱਖੀ ਤੇ ਹੈ ਨਹੀਂ ਸਾਡੀ।
ਇਹ ਲਾਲ ਮਿਰਚ।
ਹਾਂਜੀ
ਸਾਰੇ ਡਰਾਈ ਇਨਗਰੀਡੀਐਂਟਸ ਨੂੰ ਆਪਾਂ ਮਿਕਸ ਕਰ ਲਾਂਗੇ। ਔਰ ਉਸ ਤੋਂ ਬਾਅਦ ਆਪਾਂ ਲਵਾਂਗੇ 100 ਗ੍ਰਾਮ ਲਸਣ ਜੀ।
ਹਾਂਜੀ।
100 ਗ੍ਰਾਮ
ਲਸਣ ਜ਼ਿਆਦਾ ਚਾਹੀਦਾ, ਥੋੜ੍ਹਾ ਦੜਬੜਾ ਚਾਹੀਦਾ, ਬਹੁਤ ਬਰੀਕ ਨਹੀਂ ਕਰਨਾ ਕਿਉਂਕਿ ਜਿਹੜਾ, ਹਾਂ, ਲਸਣ ਬਹੁਤ ਹੈ।
ਅੱਛਾ, ਇੰਨਾ ਲਸਣ ਬਹੁਤ ਹੈ। ਇਹ 100 ਗ੍ਰਾਮ ਲਸਣ ਹੈ। ਔਰ ਇਹਦੇ ਵਿੱਚ ਪਾਣੀਆਂ ਨੇ 5 ਤੋਂ 6 ਹਰੀਆਂ ਮਿਰਚਾਂ, ਤੇ ਆਪਾਂ ਇਹਨੂੰ ਦੜਬੜਾ ਪੀਸਣਾ।
ਮਿਰਚ।
ਤੇ ਇਹਨੂੰ ਆਪਾਂ ਪਲਸ ਮੋਡ ਤੇ ਹੀ ਚਲਾਵਾਂਗੇ। ਲਓ ਜੀ, ਦੇਖੋ ਹੋ ਗਿਆ ਜੀ।
ਹਾਂਜੀ, ਹੋ ਗਿਆ।
ਠੀਕ, ਤੋ ਇਹ ਸਾਰਾ ਜਿਹੜਾ ਆਪਾਂ ਬਣਾਇਆ ਲਸਣ ਦਾ, ਇਹਨੂੰ ਇਹਦੇ ਵਿੱਚ ਪਾ ਲਾਂਗੇ। 1 ਕੱਪ ਪਾਣੀ ਆਪਾਂ ਰੱਖ ਲਿਆ ਤੇ ਆਪਾਂ ਦੇਖਦੇ ਹਾਂ ਕਿ ਇਹਦੇ 'ਚ ਕਿੰਨਾ ਪਾਣੀ ਜਿਹੜਾ ਉਹ ਲੱਗਦਾ ਆਪਾਂ ਨੂੰ। ਇਹਦੇ ਨਾਲ ਨਾਲੇ ਤਾਂ ਆਪਣਾ ਜਾਰ ਧੋਤਾ ਜਾਊਗਾ, ਜੋ ਵੀ ਇਹਦੇ 'ਚ ਲੱਗਿਆ ਹੋਇਆ ਉਹ ਸਾਰਾ ਇਹਦੇ ਵਿੱਚ ਆ ਜਾਏਗਾ ਕੰਪਲੀਟ। ਤੇ ਇਹ ਇਹਦੇ ਵਿੱਚ ਆਪਾਂ ਪਾ ਕੇ ਇਹਨੂੰ ਕਰਦੇ ਹਾਂ ਮਿਕਸ। ਤੇ ਲਾ ਕੇ ਮੂੰਹ ਤੇ
ਸਾਡੇ ਰਹੇਗਾ ਤਾਂ ਮੈਂ ਚੱਕ ਕੇ ਵੀ ਦੇਖ ਲੈਂਦੀ ਹਾਂ।
ਤੋ ਇਹ ਜ਼ਰੂਰੀ ਹੈ ਤਾਂ ਕਿ ਨਮਕ ਘੱਟ ਵੱਧ ਹੋਵੇ ਤਾਂ ਐਡਜਸਟ ਹੋ ਸਕੇ। ਓਕੇ ਹੈ ਜੀ ਤੁਹਾਡੇ ਹਿਸਾਬ ਨਾਲ?
ਬਿਲਕੁਲ ਠੀਕ ਹੈ।
ਤੋ ਇਹ ਜਿਹੜਾ ਲੇਪ ਤਿਆਰ ਕੀਤਾ ਹੈ ਉਹ ਇਸ ਤਰ੍ਹਾਂ ਤਿਆਰ ਕਰਿਆ ਤਾਂ ਕਿ ਪੱਤੇ ਦੇ ਉੱਪਰ ਕੋਟਿੰਗ ਹੋ ਸਕੇ। ਤੋ ਅੱਧਾ ਕੱਪ ਪਾਣੀ ਦੇ ਨਾਲ ਹੀ ਆਪਣਾ ਸਰ ਗਿਆ। ਤੋ ਤੁਸੀਂ ਅੱਧਾ ਕੱਪ ਪਾਣੀ ਦੇ ਨਾਲ ਸ਼ੁਰੂ ਕਰ ਸਕਦੇ ਹੋ, ਫਿਰ ਜੇ ਤੁਹਾਨੂੰ ਜ਼ਿਆਦਾ ਹਾਰਡ ਲੱਗੇ ਤਾਂ ਥੋੜ੍ਹਾ ਬਹੁਤਾ ਪਾਣੀ ਉਹ 'ਚ ਐਡ ਕਰ ਸਕਦੇ ਹੋ। 1.5 ਕੱਪ ਆਪਾਂ ਬੇਸਨ ਲਿਆ ਸੀਗਾ, ਨਿੰਬੂ ਪਾਇਆ ਨਹੀਂ ਕਿਉਂਕਿ ਆਪਾਂ ਇਹਦੇ ਵਿੱਚ ਪਾ ਲਿਆ ਅੰਬ ਚੂਰਨ। ਤੇ ਹੁਣ ਆਪਾਂ ਇਹਨੂੰ ਆਪਣੇ ਪਲੇਟਫਾਰਮ ਨੂੰ ਕਰਾਂਗੇ ਸਾਫ਼ ਔਰ ਇੱਥੇ ਵਿਛਾਵਾਂਗੇ ਆਪਣੇ ਅਰਬੀ ਦੇ ਪੱਤੇ ਔਰ ਆਪਾਂ ਤਿਆਰ ਕਰਾਂਗੇ ਪਤੌੜ। ਤੋ ਇਹ ਵਿਛਾ ਕੇ ਥੱਲੇ ਇਹਦੇ ਉੱਪਰ ਆਪਾਂ ਕਰਨਾ ਹੈ ਹਾਂਜੀ,
ਇਹਦੇ ਵਿੱਚ, ਹਾਂਜੀ, ਇਹਦੇ ਉੱਤੇ ਇਸ ਤਰ੍ਹਾਂ ਲੈ ਕੇ ਅਸੀਂ ਇਸ ਤਰ੍ਹਾਂ ਲੇਪ ਕਰਨਾ ਸਾਰਾ।
ਜਿਵੇਂ ਵਿਆਹ 'ਚ ਹਲਦੀ ਅੱਟਣ ਲਾਉਂਦੇ ਨੇ, ਬਸ ਉਹੀ ਸਿਸਟਮ ਹੋ ਗਿਆ।
ਹਾਂਜੀ, ਐਗਜ਼ੈਕਟਲੀ ਉਸ ਤਰ੍ਹਾਂ ਹੀ।
ਤੇ ਇਹਦੇ ਆਪਾਂ ਲੇਅਰ ਬਣਾਵਾਂਗੇ। ਇਹਦੇ ਵਿੱਚ ਦੜਬੜਾ ਜਿਹੜਾ ਹੈ, ਮਿਰਚ ਔਰ ਲਸਣ, ਉਹਦਾ ਫਲੇਵਰ ਆਊਗਾ। ਔਰ ਹਾਂਜੀ,
ਇੱਕ ਇਹਦੇ ਵਿੱਚ ਇੱਕ ਪੱਤਾ ਇਸ ਤਰ੍ਹਾਂ ਲਗਾਉਣਾ ਹੈ, ਦੂਜਾ ਜਿਹੜਾ ਹੈਗਾ ਉਲਟਾ ਕਰਕੇ ਲਗਾ ਦੇਣਾ ਹੈ।
ਅੱਛਾ, ਦੂਸਰਾ ਉਲਟਾ ਲਗਾਉਣਾ ਹੈ।
ਹਾਂਜੀ।
ਇੱਕ ਸਿੱਧਾ, ਇੱਕ ਉਲਟਾ।
ਹਾਂਜੀ, ਉਸ ਨਾਲ ਥੋੜ੍ਹੀ ਜਿਹੀ ਪਕੜ ਵਧੀਆ ਬਣ ਜਾਂਦੀ ਹੈ।
ਤੇ ਇਸ ਤੋਂ ਬਾਅਦ ਇਹਦੇ ਆਪਾਂ ਇਹਨੂੰ ਰੋਲ ਕਰਾਂਗੇ ਤੇ ਰੋਲ ਕਰਕੇ ਉਹਨੂੰ ਧਾਗੇ ਦੇ ਨਾਲ ਵੀ ਬੰਨ੍ਹ ਸਕਦੇ ਹਾਂ ਤੇ ਟੁੱਥਪਿਕ ਨਾਲ ਵੀ ਖੜਾ ਸਕਦੇ ਹਾਂ।
ਹਾਂਜੀ।
ਔਰ ਉਸ ਤੋਂ ਬਾਅਦ ਇਹਨੂੰ ਕਰਨਾ ਹੁੰਦਾ ਸਟੀਮ। ਸਟੀਮ ਕਰਨ ਵਾਸਤੇ ਪੁਰਾਣੇ ਟਾਈਮ ਦੇ ਵਿੱਚ ਕੀ ਕਰਦੇ ਸੀ ਕਿ ਕਿਸੇ ਵੀ ਤਰ੍ਹਾਂ ਦਾ ਭਗੌਨਾ, ਜਿਹਨੂੰ ਜਾਂ ਪਤੀਲਾ ਕਹਿੰਦੇ ਨੇ, ਉਹ ਲੈ ਕੇ ਇਹਦੇ ਵਿੱਚ ਕੋਈ ਵੀ ਕੌਲੀ, ਕਟੋਰੀ, ਕੁਛ ਵੀ ਜਾਂ ਇਸ ਤਰ੍ਹਾਂ ਦਾ ਕੋਈ ਸਟੈਂਡ ਰੱਖ ਕੇ ਇਹਦੇ ਥੱਲੇ ਪਾਣੀ ਪਾ ਲੈਂਦੇ ਸੀ ਔਰ ਉੱਪਰਲੇ ਪਾਸੇ ਇੱਥੇ ਰੱਖ ਕੇ ਇਹਨੂੰ ਸਟੀਮ ਕੀਤਾ ਜਾਂਦਾ ਸੀਗਾ ਪਹਿਲਾਂ। ਅੱਜ ਦੀ ਡੇਟ ਦੇ ਵਿੱਚ ਤਾਂ ਚਲੋ ਆਪਾਂ ਨੂੰ ਇਹ ਸਟੀਮਰ ਮਿਲਦੇ ਨੇ, ਇਹਦੇ ਵਿੱਚ ਵੀ ਥੱਲੇ ਵਾਲੇ 'ਚ ਪਾਣੀ ਹੁੰਦਾ ਔਰ ਉੱਪਰ ਇਹ ਸਟੀਮ ਤੁਸੀਂ ਦੇਖ ਰਹੇ ਹੋ ਕਿ ਤਿਆਰ ਹੋ ਜਾਂਦੀ ਹੈ। ਔਰ ਇਹਦੇ ਨਾਲ ਦੇ ਇੱਕ ਦੋ ਹੋਰ ਇਹਦੇ ਵਿੱਚ ਲੱਗ ਜਾਂਦੇ ਨੇ ਸਟੈਕਰ, ਜੇ ਜ਼ਿਆਦਾ ਤੁਹਾਡੇ ਕੋਲ ਮਟੀਰੀਅਲ ਹੋਵੇ। ਤਾਂ ਸਟੀਮ ਕਿਉਂ ਕੀਤਾ ਜਾਂਦਾ ਸੀ? ਦੇਖੋ, ਜਦੋਂ ਇੱਕ ਚੀਜ਼ ਮੋਟੀ ਹੋ ਜਾਂਦੀ ਹੈ, ਉਹਨੂੰ ਅੰਦਰੋਂ ਕੁੱਕ ਕਰਨ ਵਾਸਤੇ ਜਿਹੜੀ ਹੀਟ ਹੈ ਉਹ ਤਾਂ ਬਾਹਰੋਂ ਹੀ ਜਾਣੀ ਹੈ। ਤੋ ਜੇ ਬਾਹਰੋਂ ਹੀਟ ਅੰਦਰ ਤੱਕ ਪਹੁੰਚਦੇ ਪਹੁੰਚਦੇ ਬਹੁਤ ਸਮਾਂ ਲੈ ਲੈਂਦੀ ਹੈ। ਤੋ ਜੇ ਬਾਹਰਲੀ ਹੀਟ ਘੱਟ ਰੱਖਾਂਗੇ ਤਾਂ ਉਹ ਸੁੱਕ ਜਾਂਦਾ ਮਟੀਰੀਅਲ ਸਾਰਾ, ਨਮੀ ਉੱਡ ਜਾਂਦੀ ਹੈ ਉਹਦੀ। ਤੇ ਜੇ ਤੇਲ ਦੇ ਵਿੱਚ ਘੱਟ ਟੈਂਪਰੇਚਰ ਹੈ ਤਾਂ ਤੇਲ ਨੂੰ ਉਹ ਅੰਦਰ ਸੋਕ ਕਰ ਲੈਂਦਾ। ਜੇ ਓਵਨ ਦੇ ਵਿੱਚ ਰੱਖਾਂਗੇ, ਬਾਹਰੋਂ ਆਪਾਂ ਟੈਂਪਰੇਚਰ ਉਹਦਾ 100 110 ਦੇ ਆਸ-ਪਾਸ ਰੱਖਾਂਗੇ ਤਾਂ ਨਮੀ ਉੱਡੀ ਉੱਡੀ ਜਾਊਗੀ, ਉਹ ਬਿਲਕੁਲ ਲੱਕੜ ਵਰਗਾ ਸਖਤ ਹੋ ਜਾਊਗਾ ਅੰਦਰ ਤੱਕ ਹੀਟ ਉਹਦੀ ਪਹੁੰਚਣ ਤੱਕ। ਤੇ ਜੇ ਆਪਾਂ ਉਹਦਾ ਟੈਂਪਰੇਚਰ ਬਾਹਰੋਂ ਜ਼ਿਆਦਾ ਰੱਖਾਂਗੇ ਤਾਂ ਕਿ ਜਲਦੀ ਜਲਦੀ ਹੋ ਜਾਏ, ਤਾਂ ਬਾਹਰੋਂ ਸੜ ਜਾਏਗਾ। ਤਾਂ ਉਹਦਾ ਓਨਲੀ ਆਨਸਰ, ਇੱਕੋ ਹੀ ਜਵਾਬ ਬਚਦਾ ਕਿ ਤੁਸੀਂ ਉਹਨੂੰ ਇਹਦੇ 'ਚ ਪਾਣੀ ਦੇ ਵਿੱਚ ਜਾਂ ਭਾਫ ਦੇ ਵਿੱਚ ਪਕਾਓ, ਕਿਉਂਕਿ ਪਾਣੀ ਦਾ ਜਾਂ ਭਾਫ ਦਾ ਜਿਹੜਾ ਟੈਂਪਰੇਚਰ ਹੈ ਉਹ 90 100 ਤੋਂ ਉੱਪਰ ਜਾ ਹੀ ਨਹੀਂ ਸਕਦਾ, ਨਾਲੇ ਨਮੀ ਬਰਕਰਾਰ ਰਹਿੰਦੀ ਹੈ। ਤੋਂ ਪਹਿਲਾਂ ਇਹਨੂੰ ਆਪਾਂ ਸਟੀਮ ਕਰਾਂਗੇ। ਸਟੀਮ ਕਰਨ ਨਾਲ ਇਹ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਏਗਾ। ਪੱਕਣ ਤੋਂ ਬਾਅਦ ਜਿਹੜਾ ਟੇਸਟ ਆਉਂਦਾ, ਉਹ ਟੇਸਟ ਉੱਭਰਦਾ ਜਦੋਂ ਮਲਹਾਰਡ ਇਲੈਕਸ਼ਨ ਹੁੰਦਾ, ਉਹ ਸੌਰੀ ਇਲੈਕਸ਼ਨ ਨਹੀਂ, ਮਲਹਾਰਡ ਰਿਐਕਸ਼ਨ ਹੁੰਦਾ, ਉਹ ਜਾ ਕੇ ਆਪਣਾ 100 110 ਤੋਂ ਉੱਪਰ ਹੋਣਾ। ਤੋਂ ਪਹਿਲਾਂ ਆਪਾਂ ਇਹਨੂੰ ਸਟੀਮ ਕਰ ਲਾਂਗੇ ਤਾਂ ਕਿ ਅੰਦਰ ਤੱਕ ਪੱਕ ਗਿਆ। ਫਿਰ ਉਸ ਤੋਂ ਬਾਅਦ ਸਰ੍ਹੋਂ ਦੇ ਤੇਲ ਦੇ ਵਿੱਚ ਸ਼ੈਲੋ ਫਰਾਈਂਗ ਕਰਾਂਗੇ। ਇਹ ਅਸੀਂ ਤੇਲ ਜਿਹੜਾ ਹੈਗਾ ਇਹਨੂੰ ਪਹਿਲਾਂ ਹੀ ਅਸੀਂ ਸਾੜ ਲਿਆ ਹੋਇਆ, ਸਰ੍ਹੋਂ ਦੇ ਤੇਲ ਦੇ ਵਿੱਚ ਬਣਾਉਣਾ ਹੈ। ਜਿੰਨਾ ਸੋਹਣਾ ਫਲੇਵਰ ਸਰ੍ਹੋਂ ਦੇ ਤੇਲ ਦੇ ਵਿੱਚ ਆਉਣਾ, ਉਹ ਹੋਰ ਕਿਸੇ ਚੀਜ਼ ਦੇ ਵਿੱਚ ਨਹੀਂ ਆਉਣਾ, ਜਿਹੜੀ ਕ੍ਰਿਸਪੀਨੈਸ ਆਉਣ ਵਾਲੀ ਹੈ। ਤੇ ਇਹਦੇ 'ਚ ਸਰ੍ਹੋਂ ਦੇ ਤੇਲ ਨੂੰ ਅਸੀਂ 185 90 ਡਿਗਰੀ ਜਾਂ ਕਹੋ ਕਿ ਹਲਕਾ ਜਿਹਾ ਧੂੰਆਂ ਆ ਗਿਆ, ਉਦੋਂ ਤੱਕ ਇਹਨੂੰ ਸਾੜਤਾ ਤਾਂ ਕਿ ਇਹਦੀ ਕੜਵਾਹਟ ਔਰ ਇਹਦੀ ਜਿਹੜੀ ਸਮੈਲ ਹੈ ਉਹ ਚਲੀ ਜਾਵੇ। ਉਸ ਤੋਂ ਬਾਅਦ ਹਲਕਾ ਪਾਣੀ ਦਾ ਛਿੱਟਾ ਮਾਰ ਕੇ ਜਾਂ ਤੁਸੀਂ ਇਹਦੇ 'ਚ ਨਮਕ ਪਾ ਕੇ ਇਹਨੂੰ ਰੈਡੀ ਕਰ ਸਕਦੇ ਹੋ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਮੈਡਮ ਜੀ ਲੇਪ ਲਗਾ ਲਗਾ ਕੇ ਇਹਨੂੰ ਤਿਆਰ ਕਰ ਰਹੇ ਨੇ ਤੇ ਲੇਅਰਸ ਜਿਹੜੇ ਨੇ ਉਹ ਪੱਤਿਆਂ ਦੇ ਬਣ ਰਹੇ ਨੇ ਜੀ।
ਆਹ ਲੇਅਰ ਸਾਰੇ ਹੋ ਗਈਆਂ। ਹੁਣ ਜਦ ਹਾਂਜੀ, ਇੱਦਾਂ ਬਸ ਫੋਲਡ ਕਰਨਾ, ਇਹਦੇ ਉੱਤੇ ਵੀ ਅਸੀਂ ਲਗਾ ਦੇਣਾ ਤਾਂ ਕਿ ਪਕੜ ਬਣੀ ਰਹੇ, ਕਿਉਂਕਿ ਇਹਨੇ ਹੀ ਹੋਲਡ ਕਰਨਾ ਇਹਨੂੰ। ਉਸ ਤੋਂ ਬਾਅਦ ਫਿਰ ਤੁਸੀਂ ਇਹਨੂੰ ਮੇਰੇ ਹੱਥ ਧੋ ਲਓ। ਹੁਣ ਤੁਸੀਂ ਜਿਸ ਲਈ ਹੈਗਾ ਇਹਨੂੰ ਇਸ ਤਰ੍ਹਾਂ ਪਕੜ ਕੇ ਇਹਨੂੰ ਥੋੜ੍ਹਾ ਟਾਈਟ ਫੋਲਡ ਕਰਨਾ ਹੈ, ਕਿਉਂਕਿ ਟਾਈਟ ਫੋਲਡਿੰਗ ਦੇ ਵਿੱਚ ਹੀ ਇਹਦਾ ਸਾਰਾ ਕੁਝ ਚੱਲਣਾ ਹੈ। ਇਸ ਤਰ੍ਹਾਂ ਸਾਡੇ ਕੋਲ ਆ ਗਿਆ ਰੋਲ ਹੈ। ਹੁਣ ਇਹਦੇ ਉੱਤੇ ਅਸੀਂ ਧਾਗਾ ਲਗਾ ਲਾਂਗੇ। ਹੁਣ ਤੁਸੀਂ ਇੱਕ ਧਾਗਾ ਦੀ ਰੀਲ ਲੈ ਕੇ, ਕਿਉਂਕਿ ਇਹਦੇ ਵਿੱਚ ਤੁਹਾਨੂੰ ਉੱਥੇ ਤੰਗ ਕਰਦਾ ਹੈ, ਤਾਂ ਤੁਸੀਂ ਇਸ ਨੂੰ ਇਹਦੇ ਉੱਤੇ ਲਪੇਟ ਲੈਣਾ।
ਤਾਂ ਸਾਡੇ ਪੁਰਾਣੇ ਜਿਹੜੇ ਬਜ਼ੁਰਗ ਸੀ ਐਕਸਪੈਰੀਮੈਂਟ ਕਰਦੇ ਸੀ ਔਰ ਸਮਾਂ ਦਿੰਦੇ ਸੀ ਔਰ ਬੜੇ ਸ਼ੌਂਕ ਨਾਲ ਚੀਜ਼ਾਂ ਨੂੰ ਬਣਾਉਂਦੇ ਸੀ। ਜਿਹੜੀਆਂ ਚੀਜ਼ਾਂ ਨੂੰ ਅੱਜ ਦੀ ਡੇਟ 'ਚ ਅਸੀਂ ਸਿੱਟ ਦਿੰਦੇ ਹਾਂ, ਉਹਨਾਂ ਦੇ ਵਿੱਚੋਂ ਹੀ ਇੰਨਾ ਹਾਈ ਨਿਊਟ੍ਰੀਸ਼ਨ ਔਰ ਇੰਨਾ ਸਵਾਦ ਜਿਹੜਾ ਖਾਣਾ ਹੈ ਉਹ ਬਣਾਇਆ ਜਾ ਸਕਦਾ, ਜਿਹੜਾ ਕਿ ਅੱਜ ਦੇ ਬੱਚੇ ਤਾਂ ਵਿਸਰ ਹੀ ਗਏ। ਕਸੂਰ ਬੱਚਿਆਂ ਦਾ ਨਹੀਂ ਹੈ, ਅਸੀਂ ਸ਼ਾਇਦ ਬਣਾਉਣੇ ਛੱਡ ਗਏ ਉਹ ਚੀਜ਼ਾਂ, ਜ਼ਿਆਦਾ ਰੈਡੀਮੇਡ ਚੀਜ਼ਾਂ ਵਾਲੇ ਪਾਸੇ ਹੋ ਗਏ। ਤਾਂ ਸਾਨੂੰ ਇਹ ਜ਼ਰੂਰ ਟਰਾਈ ਕਰਨਾ, ਬਹੁਤ ਜ਼ਬਰਦਸਤ ਇਹਦਾ ਟੇਸਟ ਆਊਗਾ।
ਆਹ ਤੁਹਾਡਾ ਬਣ ਗਿਆ। ਹੁਣ ਅਸੀਂ ਇਹਨੂੰ ਸਟੀਮ,
ਤੇ ਇਹਨੂੰ ਕਰਾਂਗੇ ਸਟੀਮ, ਤੋਂ ਸਟੀਮਰ ਦੇ ਅੰਦਰ ਇਹਨੂੰ ਰੱਖ ਦਾਂਗੇ ਔਰ ਇਹਦੇ ਨਾਲ ਦਾ ਇੱਕ ਅੱਧਾ ਹੋਰ ਤਿਆਰ ਕਰਦੇ ਹਾਂ ਜਦ ਤੱਕ ਇਹ ਸਟੀਮ ਹੁੰਦਾ। ਅੱਜ ਕੱਲ੍ਹ ਮਿਲਦਾ ਬਾਜ਼ਾਰ ਦੇ ਵਿੱਚ ਪੱਤੇ, ਜੇ ਤੁਸੀਂ ਜਾਓਗੇ ਨਾ ਬਾਜ਼ਾਰ ਦੇ ਵਿੱਚ ਤਾਂ ਤੁਹਾਨੂੰ ਅਰਬੀ ਦੇ ਪੱਤੇ ਮਿਲ ਜਾਣਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਇਹ ਨਹੀਂ ਹੈ ਕਿ ਨਹੀਂ ਮਿਲਦੇ। ਔਰ ਇਹਦੇ ਨਾਲ ਦਾ ਲਜ਼ੀਜ਼ ਟੇਸਟ ਹੋਰ ਕਿਸੇ ਪਕੌੜੇ ਦੇ ਵਿੱਚ ਨਹੀਂ ਆਉਣਾ, ਇਹ ਮੇਰੀ ਗਾਰੰਟੀ ਹੈ ਇਸ ਚੀਜ਼ ਦੀ।
ਹੁਣ ਅਸੀਂ ਇੱਥੋਂ ਦੀ ਇਹਨੂੰ ਲਪੇਟਣਾ ਸ਼ੁਰੂ ਕਰਾਂਗੇ, ਬਿਲਕੁਲ ਜਿਸ ਤਰ੍ਹਾਂ ਪਹਿਲੇ ਕੀਤਾ ਸੀ, ਟਾਈਟ। ਔਰ ਫਿਰ ਉਸ ਤਰ੍ਹਾਂ ਹੀ ਇਹਨੂੰ ਅਸੀਂ ਧਾਗਾ ਲਗਾ ਦਾਂਗੇ। ਕਈ ਲੋਕ ਟੁੱਥਪਿਕ ਲਗਾ ਲੈਂਦੇ ਆ, ਬਟ ਮੇਰੇ ਹਿਸਾਬ ਨਾਲ ਧਾਗਾ ਜ਼ਿਆਦਾ ਬੈਟਰ ਰਹਿੰਦਾ। ਮੇਰੀ ਨਾਨੀ ਤਾਂ ਧਾਗਾ ਹੀ ਲਗਾਉਂਦੀ ਸੀਗੀ ਤੇ ਮੈਂ ਧਾਗਾ ਹੀ ਲਗਾਉਂਦੀ ਹਾਂ।
ਟੁੱਥਪਿਕ ਦੇ ਮਤਲਬ ਇੱਕ ਜਗ੍ਹਾ ਤੋਂ ਫੜੂਗਾ ਧਾਗਾ, ਸਾਰੇ ਪਾਸੋਂ ਪਕੜ ਲੂਗਾ, ਤਾਂ ਇਹਦੀ ਪਕੜ ਚੰਗੀ ਰਹੂਗੀ, ਇਹਦੇ ਖੁੱਲ੍ਹਣ ਦਾ ਡਰ ਨਹੀਂ।
ਹਾਂਜੀ, ਕੋਈ ਖੁੱਲਣ ਦਾ ਡਰ ਨਹੀਂ ਹੁੰਦਾ।
ਇੱਕ ਵਾਰੀ ਜਦੋਂ ਪੱਕ ਗਿਆ ਫਿਰ ਤਾਂ ਇਹਨੇ ਖੁੱਲ੍ਹਣਾ ਹੀ ਨਹੀਂ ਹੈਗਾ।
ਇਸ ਤਰ੍ਹਾਂ ਹੀ ਤਿਆਰ ਹੈ ਬਿਲਕੁਲ, ਦੇਖੋ। ਔਰ ਹੁਣ ਅਸੀਂ ਇਹਨੂੰ ਵੀ ਇਹਦੇ ਵਿੱਚ ਰੱਖ ਦਾਂਗੇ।
ਤਾਂ 15 ਮਿੰਟ ਹੋ ਗਏ ਇਹਨੂੰ, ਇਹਨੂੰ 5 ਮਿੰਟ ਵੱਧ ਵੀ ਲੱਗ ਜਾਣਗੇ ਤਾਂ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਪਾਣੀ ਦਾ ਟੈਂਪਰੇਚਰ 100 ਤੋਂ ਉੱਪਰ ਜਾਣਾ ਨਹੀਂ। ਇਹ ਕਾਲਸ਼ ਦੇ ਉੱਪਰ ਆ ਜਾਏਗਾ, ਇਹਦੀ ਇਹੀ ਨਿਸ਼ਾਨੀ ਹੈ ਵੀ ਇਹ ਕਾਲਸ਼ 'ਤੇ ਆ ਜਾਏ। ਕਿਉਂ ਜੀ ਇਸੇ ਤਰ੍ਹਾਂ?
ਹਾਂਜੀ, ਰੰਗ ਚੇਂਜ ਹੁੰਦਾ
ਔਰ ਅੰਦਰ ਇਹਦੇ ਤੁਹਾਡਾ ਜਿਹੜਾ ਇਹ ਹੈ ਟੁੱਥਪਿਕ ਪਾ ਕੇ ਦੇਖੋ, ਬਿਲਕੁਲ ਸਾਫ਼ ਨਿਕਲਣਾ ਚਾਹੀਦਾ।
ਟੁੱਥਪਿਕ।
ਤੇ ਹੁਣ ਆਪਾਂ ਬੜਾ ਡੈਲੀਕੇਟ ਹੈ, ਇਹਨੂੰ ਆਪਾਂ ਕੱਢ ਕੇ ਬਾਹਰ ਰੱਖਦੇ ਹਾਂ। ਪਹਿਲਾਂ ਇਹ ਰੱਖਿਆ ਸੀ ਆਪਾਂ, ਤੋਂ ਇਹਨੂੰ ਆਪਾਂ ਰੱਖਾਂਗੇ ਚੌਪਿੰਗ ਬੋਰਡ ਦੇ ਉੱਤੇ। ਥੋੜ੍ਹੀ ਦੇਰ ਇਹਨੂੰ ਠੰਡਾ ਹੋ ਲੈਣ ਦਿੰਦੇ ਹਾਂ, ਫਿਰ ਇਹਨੂੰ ਕੱਟ ਕੇ ਤਲਾਂਗੇ। ਜਿਹੜਾ ਦੂਸਰਾ ਇਹਨੂੰ ਆਪਾਂ ਬਾਅਦ 'ਚ ਪਾਇਆ ਸੀਗਾ, ਇਹਨੂੰ 5-7 ਮਿੰਟ ਆਪਾਂ ਹੋਰ ਦੇ ਦਿੰਦੇ ਹਾਂ।
ਫਿਰ ਉਸ ਤੋਂ ਬਾਅਦ ਇਹਦੇ ਜਿੰਨੇ ਜਿੰਨੇ ਅਸੀਂ ਮੋਟੇ ਪੀਸ ਕਰਨੇ ਆ, ਤੇਜ਼ ਚਾਕੂ ਲੈ ਕੇ ਆਰਾਮ ਨਾਲ ਤੁਸੀਂ ਇਸ ਤਰ੍ਹਾਂ ਗੋਲ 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 ਇਹਨਾਂ ਨੂੰ ਕੱਟ ਲੈਣਾ। ਆ ਦੇਖੋ,
ਜਿਵੇਂ ਅੰਗਰੇਜ਼ਾਂ ਦੇ ਸਵਿਸ ਰੋਲ ਹੁੰਦੇ ਨੇ, ਉਸ ਤਰ੍ਹਾਂ ਦਾ ਰੋਲ ਇਹ ਬਣ ਗਿਆ।
ਇਹ ਇਸ ਤਰ੍ਹਾਂ ਤੁਹਾਡੇ ਕੱਟ ਆ ਦੇਖੋ।
ਦੇਖੋ ਅੰਦਰ ਕਿੰਨਾ ਸ਼ਾਨਦਾਰ ਇਹਦੇ ਵਿੱਚ ਜਿਹੜਾ ਇਹ ਕੈਮਰਾਮੈਨ ਸਾਹਿਬ ਇਹਨੂੰ ਇਸ ਤਰ੍ਹਾਂ ਕਰ ਦਈਏ, ਆ ਦੇਖੋ ਇਸ ਤਰ੍ਹਾਂ ਸਿੱਧਾ ਦਿਖੂਗਾ। ਦੇਖੋ ਕਿੰਨਾ ਸ਼ਾਨਦਾਰ ਲੇਅਰਸ ਇਹਦੇ ਵਿੱਚ ਬਣੇ ਨੇ ਔਰ ਅੰਦਰ ਵਾਲਾ ਸਾਰਾ ਜਿਹੜਾ ਹੈਗਾ ਉਹ ਬੇਸਣ ਉਹ ਪੱਕ ਗਿਆ ਹੋਇਆ। ਤੇ ਇਹਨੂੰ ਆਪਾਂ ਛੋਟੇ ਛੋਟੇ ਸਲਾਈਸਸ ਦੇ ਵਿੱਚ,
ਬਸ ਇਕੁਅਲ ਸਾਈਜ਼ ਦੇ ਵਿੱਚ ਅਸੀਂ ਗੋਲ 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 ਕੱਟ ਲਾਂਗੇ ਇਹਨਾਂ ਨੂੰ, ਔਰ ਕੱਟ ਕੇ ਫਿਰ ਇਹਨਾਂ ਨੂੰ ਸਰੋਂ ਦੇ ਤੇਲ 'ਚ ਤਲਾਂਗੇ ਤਾਂ ਸਭ ਤੋਂ ਬੈਸਟ ਰਹਿਣਗੇ। ਹੋਰ ਕਿਸੇ ਤੇਲ ਦੇ ਵਿੱਚ ਇੰਨਾ ਨਹੀਂ ਆਉਂਦਾ, ਕਿਉਂਕਿ ਜਿਹੜੀ ਸਰੋਂ ਦੇ ਤੇਲ ਦੀ ਆਪਣੀ ਇੱਕ ਕੜਵਾਹਟ ਔਰ ਇੱਕ ਉਹਦੇ 'ਚ ਫਲੇਵਰ ਹੁੰਦਾ, ਉਹ ਇਹਨੂੰ ਬਹੁਤ ਕ੍ਰਿਸਪੀ ਬਣਾਉਂਦਾ। ਔਰ ਵੇਸਣ ਦੀ ਚੀਜ਼ ਜਦੋਂ ਆਪਾਂ ਸਰੋਂ ਦੇ ਤੇਲ 'ਚ ਬਣਾਉਂਦੇ ਹਾਂ, ਬਹੁਤ ਜ਼ਿਆਦਾ ਸਵਾਦ ਬਣਦੀ ਹੈ।
ਇਹ ਆਪਾਂ ਨੂੰ ਪਤਾ ਹੀ ਹੈ ਵੀ 140, 45, 50 ਦੇ ਅੰਦਰ ਅੰਦਰ ਆਪਾਂ ਇਹਨੂੰ ਕੁੱਕ ਕਰਨਾ ਹੈ। ਟੈਂਪਰੇਚਰ ਇਹਦਾ ਆਲਮੋਸਟ ਆ ਗਿਆ। ਹੁਣ ਆਪਾਂ ਇਹਦਾ ਟੈਂਪਰੇਚਰ ਕਰ ਲਾਂਗੇ ਮੀਡੀਅਮ ਲੋ ਤੇ ਉਹਦੇ ਉੱਤੇ ਆਪਾਂ ਇਹਨਾਂ ਨੂੰ ਤਲਾਂਗੇ। ਇਹ ਸਾਰੇ ਆਪਾਂ ਕੱਟ ਕੇ ਤਿਆਰ ਕਰ ਲਏ ਨੇ। ਤੇਲ ਦਾ ਲੈਵਲ ਇਹਦੇ ਵਿੱਚ ਨਾ ਘੱਟ ਹੋਣਾ ਚਾਹੀਦਾ, ਅੱਧਾ ਡੁੱਬਿਆ ਡੁੱਬੇ ਇਹਦੇ 'ਚ, ਕਿਉਂਕਿ ਸ਼ੈਲੋ ਫਰਾਈਂਗ ਇਹਦੇ ਵਿੱਚ ਕਰਨੀ ਹੈ। ਵੈਸੇ ਤਾਂ ਇਸ ਤਰ੍ਹਾਂ ਹੀ ਪੱਕ ਗਿਆ ਇਹ, ਕੱਚਾ ਟੇਸਟ ਬਿਲਕੁਲ ਨਹੀਂ ਹੈ, ਪਰ ਇਹਨੂੰ ਫਰਾਈ ਕਰਨ ਦੇ ਨਾਲ ਇਹਦਾ ਟੇਸਟ ਇੱਕ ਅਲੱਗ ਹੀ ਲੈਵਲ ਤੇ ਚਲੇ ਜਾਊਗਾ। ਪਾ ਦਾਂ ਜੀ ਇਹਦੇ 'ਚ?
ਹਾਂਜੀ ਹਾਂਜੀ।
ਇਹ ਇਸ ਤਰ੍ਹਾਂ ਆਪਾਂ ਇਹਨੂੰ ਰੱਖਤਾ ਤੇ ਇਹ ਡੁੱਬਣਾ ਨਹੀਂ ਚਾਹੀਦਾ ਵਿੱਚ, ਅੱਧਾ ਡੁੱਬਿਆ ਹੋਣਾ ਚਾਹੀਦਾ। ਤੇ ਇੱਕ ਇੱਕ ਕਰਕੇ ਆਪਾਂ ਇਹਦੇ ਵਿੱਚ ਜਿੰਨੇ ਕੁ ਪੈ ਸਕਣਗੇ ਇਹ ਆਪਾਂ ਪਾ ਦਾਂਗੇ। ਤਾਂ ਦੇਖੋ ਸਾਡੀ ਟ੍ਰੈਡੀਸ਼ਨਲ ਜਿਹੜੀ ਕੁਕਿੰਗ ਸੀਗੀ ਉਹ ਕਿੰਨੀ ਜ਼ਬਰਦਸਤ ਦੇਖਣ ਦੇ ਵਿੱਚ ਔਰ ਟੇਸਟ ਦੇ ਵਿੱਚ ਕਿੰਨੀ ਵਿਕਸਿਤ ਸੀਗੀ ਸਾਡੀ ਇਹ ਜਿਹੜੀ ਕੁਕਿੰਗ ਸੀ। ਬਸ ਸਿਰਫ ਇਹ ਹੈ ਕਿ ਅਸੀਂ ਹਾਂਜੀ, ਸੈਂਟਰ ਤੋਂ ਨਾ ਫੜਾਂ ਜੀ?
ਸੈਂਟਰ ਚੋਂ ਨਾ ਪਕੜੋ। ਨਹੀਂ।
ਸਾਈਡ ਤੋਂ ਪਕੜਾਂ ਜੀ? ਓਕੇ ਜੀ, ਲਓ ਜੀ, ਠੀਕ ਹੈ ਜੀ। ਤੇ ਆ ਇਹਦੇ ਵਿੱਚ ਤੋਂ ਆਪਾਂ ਉਨੇ ਕੁ ਪਾਵਾਂਗੇ ਜਿਹੜੇ ਕਿ ਪਲਟਾਣ ਵਾਸਤੇ ਵੀ ਜਗ੍ਹਾ ਆਪਣੇ ਕੋਲ ਬਚ ਜਾਵੇ। ਤੇ ਇਹਨੂੰ ਮੀਡੀਅਮ ਲੋ ਫਲੇਮ ਦੇ ਉੱਤੇ। ਆਓ ਮੈਡਮ, ਕਰੋ।
ਗੋਲਡਨ ਗੋਲਡਨ ਫਲੇਮ ਤੱਕ ਥੋੜਾ ਕਰਨਾ।
ਆਓ ਜੀ, ਆਓ ਜੀ, ਆਓ ਜੀ, ਆਓ। ਵੈਸੇ ਮਤਲਬ ਇਹਦੀ ਜੋ ਖੁਸ਼ਬੂ ਹੈ, ਨਜ਼ਾਰਾ ਨਜ਼ਾਰਾ। ਮੀਡੀਅਮ ਫਲੋ
ਗੋਲਡਨ ਬਰਾਊਨ ਕਰਨ ਤੱਕ ਤੁਸੀਂ ਇਹਨੂੰ ਪਕਾਉਣਾ ਹੈ।
ਪਕਾਣਾ ਹੈ ਤੇ
ਅਜੇ ਘੱਟ ਹੈਗਾ, ਥੋੜਾ ਜਿਹਾ ਹੋਰ ਅਸੀਂ ਕਰ ਸਕਦੇ ਹਾਂ।
ਇਹਦਾ ਹੀ ਨਜ਼ਾਰਾ ਬਹੁਤ ਹੈ। ਤਲਣ ਤੋਂ ਬਾਅਦ ਤਾਂ ਪਤਾ ਨਹੀਂ ਕਿਹੜੇ ਲੈਵਲ ਤੇ ਚਲਾ ਜਾਊਗਾ। ਜਦ ਤੱਕ ਇਹਦੀ ਪਹਿਲੇ ਬੈਚ ਦੀ ਤਲਾਈ ਹੋ ਰਹੀ ਹੈ, ਆਪਾਂ ਉਦੋਂ ਤੱਕ ਜਿਹੜਾ ਦੂਸਰਾ ਆਪਣਾ ਉਹ ਵੀ ਤਿਆਰ ਹੋ ਚੁੱਕਿਆ, ਉਹਨੂੰ ਵੀ ਬਾਹਰ ਕੱਢ ਲਈਏ। ਆਹ ਦੇਣਾ ਜੀ। ਤੇ ਇਹ ਵੀ ਥੋੜ੍ਹਾ ਜਿਹਾ ਡੈਲੀਕੇਟ ਹੁੰਦਾ, ਜਿਸ ਵੇਲੇ ਇਹ ਗਿੱਲਾ ਉਸ ਵੇਲੇ ਥੋੜ੍ਹਾ ਜਿਹਾ ਇਹਨੂੰ ਪਿਆਰ ਨਾਲ ਕੱਢਣਾ। ਇੱਕ ਵਾਰੀ ਥੋੜ੍ਹੀ ਜਿਹੀ ਹਵਾ ਲੱਗ ਗਈ, ਫੇਰ ਇਹ ਸਟੱਡੀ ਹੋ ਜਾਂਦਾ।
ਤੋ ਲਓ ਜੀ, ਪਤੌੜ ਆਪਣੇ ਬਣ ਕੇ ਤਿਆਰ ਨੇ ਤੇ ਆਹ ਲੋਟ ਕੱਢ ਕੇ ਮੇਰੇ ਤੋਂ ਤਾਂ ਟਿਕਿਆ ਨਹੀਂ ਜਾ ਰਿਹਾ, ਇਹਨੂੰ ਟੇਸਟ ਕਰਕੇ ਦੇਖੀਏ।
ਕਰ ਕੋ ਟੇਸਟ ਕਰਕੇ ਦੇਖੋ ਜੀ ਤੁਸੀਂ।
ਇਹ ਗਰਮ, ਆ ਹਾ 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 ਹਾ, ਗਰਮ ਹੈ। ਆ ਹਾ ਹਾ ਹਾ, ਆਹ ਕੀ ਬਾਤ ਹੈ, ਬਹੁਤ ਸੋਹਣਾ ਕ੍ਰਿਸਪੀ, ਮਜ਼ੇਦਾਰ ਮਜ਼ੇਦਾਰ। ਇਹਦੇ ਨਾਲ ਦਾ ਪਕੌੜਾ ਹੋਰ ਕਿਤੇ ਨਹੀਂ ਮਿਲੂਗਾ। ਇਹਨੂੰ ਪਕੌੜਾ ਕਹੋ ਜਾਂ ਪਤੌੜ ਕਹੋ। ਲਓ ਮੈਡਮ, ਤੁਸੀਂ ਕਰਕੇ ਦੇਖੋ। ਵੈਸੇ ਤਾਂ ਥੋੜ੍ਹਾ ਠੰਡਾ ਕਰਕੇ ਇਹਨੂੰ ਖਾਣਾ ਚਾਹੀਦਾ, ਪਰ ਬਹੁਤ ਆ ਗਿਆ।
ਬਹੁਤ ਵਧੀਆ। ਵੈਸੇ ਆਪਣੇ ਬਣਾ ਕੇ ਸਵਾਦ ਨਹੀਂ ਆਉਂਦਾ, ਪਰ ਆ ਗਿਆ, ਨਾਨੀ ਦਾ ਟੇਸਟ ਬਿਲਕੁਲ ਹੀ ਆ ਗਿਆ।
ਨਾਨੀ ਵਾਲਾ ਟੇਸਟ ਆ ਗਿਆ।
ਮੈਨੂੰ ਅੱਜ ਨਾਨੀ ਯਾਦ ਆ ਗਈ।
ਤੇ ਅਗਲੀ ਵਾਰ ਕੋਈ ਹੋਰ ਸੌਖੀ ਤਰ੍ਹਾਂ ਬਣ ਸਕਣ ਵਾਲੀ ਸਵਾਦ ਰੈਸਪੀ ਲੈ ਕੇ ਹਾਜ਼ਰ ਹੋਵਾਂਗੇ।
ਉਹ ਪੁੰਨ।
ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।